ਸਤਿ ਸ੍ਰੀ ਅਕਾਲ ਦੋਸਤੋ, ਬਾਈ ਅੱਜ ਆਪਾਂ ਸ਼ਹਿਰ ਧਨੌਲੇ ਦੇ ਵਿੱਚ Palm bistro restaurant ਦੇ ਵਿੱਚ ਖੜੇ ਆ। ਬਾਈ ਕਮਲ ਆਪਣੇ ਨਾਲ ਆ। ਕੀ ਹਾਲ ਆ ਬਾਈ ਕਮਲ?
ਬਹੁਤ ਵਧੀਆ ਵੀਰੇ, ਬਹੁਤ ਵਧੀਆ। ਹੋਰ ਸੁਣਾਓ
ਬਾਈ ਪਹਿਲਾਂ ਐਂ ਦੱਸ ਵੀ ਆਪਣੇ Restaurant ਨੂੰ ਕਿੰਨਾ ਕੁ ਟਾਈਮ ਹੋ ਗਿਆ?
ਵੀਰੇ? ਆਪਾਂ ਨੂੰ ਲਗਭਗ 3 ਮਹੀਨੇ ਹੋ ਗਏ ਜੀ।
3 ਮਹੀਨੇ ਹੋ ਗਏ।
ਹਾਂਜੀ ਹਾਂਜੀ।
ਲੋਕੇਸ਼ਨ ਕੀ ਆ ਬਾਈ? ਲੋਕੇਸ਼ਨ ਬਾਰੇ ਸਾਰਿਆਂ ਤੋਂ ਪਹਿਲਾਂ ਲੋਕੇਸ਼ਨ ਦੱਸ ਦੇ।
ਲੋਕੇਸ਼ਨ ਵੀਰੇ, ਜਦੋਂ ਆਪਾਂ ਸੰਗਰੂਰ ਵਾਲੀ ਸਾਈਡ ਤੋਂ ਆਉਣੇ ਆਗੇ, ਧਨੌਲੇ ਵਿੱਚ ਦੀ ਐਂਟਰ ਹੋ ਕੇ ਤਾਂ ਡ੍ਰੀਮ ਸਿਟੀ ਕਲੋਨੀ ਦੇ ਬਿਲਕੁਲ ਵੀ ਮੰਨ ਕੇ ਚੱਲੋ ਵੀ ਠੀਕ ਹੈ, ਜਿਹੜਾ 1 ਨੰਬਰ ਸ਼ੋਰੂਮ ਹੈਗਾ ਉੱਥੇ ਉੱਪਰ ਹੀ ਆਪਣੇ ਬਣਾਇਆ ਹੋਇਆ ਹੈਗਾ ਜੀ।
ਇਧਰੋਂ। ਠੀਕ ਹੈ।
ਹਾਂਜੀ ਹਾਂਜੀ।
ਤੇ ਇਧਰੋਂ ਧਨੌਲੇ ਤੋਂ ਕਿੰਨੀ ਕੁ ਦੂਰ ਰਹਿ ਜਾਂਦਾ?
ਧਨੌਲੇ ਤੋਂ ਸਿਰਫ ਜੀ ਇਹ ਆਪਣਾ ਵੀ ਅੱਧਾ ਕਿਲੋਮੀਟਰ ਦੀ ਦੂਰੀ ਹੈ। ਹਾਂ, ਅੱਧਾ ਕਿਲੋਮੀਟਰ ਦੂਰੀ, ਸੱਜੇ ਹੱਥ ਆਪਣਾ ਵੀ Restaurant ਹੈਗਾ।
ਅੱਧਾ ਕਿਲੋਮੀਟਰ ਦੂਰ। ਠੀਕ ਹੈ, ਚੱਲੀਏ ਬਾਈ ਅੰਦਰ, ਕੀ ਕੀ ਮਿਲਦਾ ਖਾਣ ਪੀਣ ਨੂੰ ਸੱਜਣੋਂ ਦੱਸਦੇ ਆ ਤੁਹਾਨੂੰ।
ਹਾਂਜੀ ਹਾਂਜੀ, ਆ ਜਾਓ ਵੀਰੇ, ਤੁਹਾਨੂੰ ਸਾਰੇ ਦਿਖਾਉਣ।
ਚੱਲ ਬਾਈ ਕਮਲ ਅੰਦਰ ਚੱਲ। ਤੇ ਸਟਾਰਟਿੰਗ ਦੇ ਵਿੱਚ ਬਾਈ ਲੋਕੇਸ਼ਨ ਦੇਖੋ ਵੀ ਲੋਕੇਸ਼ਨ ਵੀ ਵਧੀਆ, ਜਿਹਨੇ ਬਾਹਰ ਬਹਿ ਕੇ ਖਾਣਾ ਪੀਣਾ ਹਨਾ ਤਾਂ ਬਾਹਰ ਵੀ ਲੱਗ ਜੂ ਬਾਈ।
ਹਾਂਜੀ ਵੀਰੇ, ਉਹ ਆਪਣਾ ਵੀ ਮੰਨ ਕੇ ਚਲੋ ਵੀ ਆਪਾਂ ਨਾ ਇੱਥੇ ਬਾਉਂਡਰੀ ਕਰ ਰਹੇ ਹਾਂਗੇ ਲੱਕੜ ਦੀ, ਤੇ ਉਸ ਤੋਂ ਬਾਅਦ ਵੀ ਆਪਾਂ ਵਧੀਆ ਬਣਾ ਲਾਂਗੇ, ਸੈਟਅਪ ਇੱਥੇ ਕਰ ਰਹੇ ਹਾਂਗੇ।
ਠੀਕ ਆ। ਠੀਕ ਆ। ਤੇ ਚੱਲ ਬਾਈ ਹੁਣ ਆਪਾਂ ਨੂੰ ਅੰਦਰ ਲੈ ਕੇ ਚੱਲ ਤੇ ਦੱਸ ਕੀ ਕੀ ਬਣਦਾ।
ਹਾਂਜੀ ਹਾਂਜੀ ਹਾਂਜੀ।
ਸਾਰਿਆਂ ਨੂੰ ਪਹਿਲਾਂ ਬਾਈ ਆਹ ਤੰਦੂਰੀ ਲੱਗਦਾ ਮੈਨੂੰ ਹਨਾ ਕਮਲ?
ਵੀਰੇ ਆਪਣੀ ਤੰਦੂਰ ਵਗੈਰਾ ਲਾਈਵ ਹੈਗਾ ਆਪਣਾ, ਕੋਈ ਵੀ ਦੇਖ ਸਕਦਾ ਹੈਗਾ ਜੇ ਦੇਖਣਾ ਹੋਵੇ।
ਠੀਕ ਹੈ।
ਹਾਂਜੀ ਹਾਂ, ਵੀ ਕੀ ਆਪਣੇ ਸਫਾਈ।
ਇਹ ਤੰਦੂਰੀ ਚਿਕਨ ਬਣਦਾ।
ਹਾਂਜੀ ਹਾਂਜੀ ਵੀਰੇ, ਤੰਦੂਰੀ ਚਿਕਨ, ਕੋਈ ਰੋਟੀ ਵਗੈਰਾ ਬਣਦੀ ਹੈ, ਠੀਕ ਹੈ ਨਾ, ਵੀ ਆਪਣੀ ਸੈਪਰੇਸ਼ਨ ਹੈਗੀ ਉਹਨਾਂ ਦੀ।
ਠੀਕ ਹੈ।
ਹਾਂਜੀ ਹਾਂ, ਕੋਈ ਚਾਂਪ, ਕੋਈ ਪਨੀਰ ਟਿੱਕਾ।
ਤੇ ਚੱਲ ਬਈ ਅੰਦਰ ਚੱਲ, ਤੁਹਾਨੂੰ ਸਪੇਸ ਦਿਖਾਉਂਦੇ ਆ ਸੱਜਣੋ।
ਆ ਜਾਓ।
ਫੈਮਿਲੀ ਵਾਲੇ ਬੰਦੇ ਜਿਹਨੇ ਵੀ ਫੈਮਿਲੀ ਨੇ ਆਉਣਾ ਹਨਾ ਖਾਣ ਪੀਣ ਲਈ, ਤੇ ਵੈਜ ਨਾਨ ਵੈਜ ਦੋਨੇ ਆ?
ਹਾਂਜੀ ਵੀਰੇ, ਵੈਜ ਨਾਨ ਵੈਜ ਦੋਨੋਂ ਨੇ ਆਪਣੇ ਕੋਲ ਜੀ।
ਦੋਨੇ ਨੇ ਬਈ। ਸਪੇਸ ਦੇਖੋ ਕਿੰਨੀ ਆ, ਵੀ ਜੇ ਕਿਸੇ ਨੇ ਫੈਮਿਲੀ ਵਾਲੇ ਨੇ ਆਉਣਾ ਤਾਂ ਨੀਚੇ ਹੈਗੀ ਸਪੇਸ ਤੇ ਉੱਪਰ ਵੀ ਹੈਗੀ ਆ ਨਾ ਬਈ, 2 ਮੰਜ਼ਲਾ।
ਹਾਂਜੀ ਹਾਂਜੀ ਵੀਰੇ, ਉੱਪਰ ਵੀ ਮੰਨ ਕੇ ਚੱਲੋ ਵੀ ਆਪਣਾ ਕੋਈ ਬਾਰ ਦਾ ਸਿਸਟਮ ਆ ਗਿਆ ਜਿਹੜਾ ਜੀ ਆਪਣਾ ਬਣਾਇਆ।
ਤੇ ਬਈ ਇੱਕ ਵਾਰੀ ਆਪਾਂ ਨੂੰ ਇੱਥੇ ਦਿਖਾ ਦੇ ਸਾਰਾ ਕੁਛ, ਬਾਕੀ ਆਪਾਂ ਬਣਦਾ ਵੀ ਦਿਖਾਵਾਂਗੇ ਬਈ, ਤਾਂ ਬਾਈਆਂ ਨਾਲ ਗੱਲਬਾਤ ਵੀ ਕਰਾਵਾਂਗੇ ਜਿਨ੍ਹਾਂ ਨੇ ਖਾਣਾ ਖਾਧਾ ਗਾ।
ਹਾਂਜੀ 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 ਹਾਂਜੀ।
ਤੇ ਮੈਨੂ ਦੇ ਵਿੱਚ ਕੀ ਕੀ ਆ?
ਇਹ ਆ ਗਿਆ ਵੀਰੇ ਮੈਨੂ ਦੇ ਵਿੱਚ ਵੀਰੇ ਆਪਣਾ, ਠੀਕ ਹੈ ਨਾ, ਵੀ ਪਨੀਰ ਦੀਆਂ ਸਾਰੀਆਂ ਆਈਟਮਸ ਆ ਗਈਆਂ ਵੈਜ ਦੀਆਂ, ਠੀਕ ਹੈ, ਆਪਣੇ ਤੰਦੂਰ ਦੀਆਂ ਆਈਟਮਾਂ ਆ ਗਈਆਂ, ਚਾਈਨੀਜ਼ ਦੀਆਂ ਆ ਗਈਆਂ, ਠੀਕ ਹੈ, ਰਾਈਸ ਆ ਗਏ, ਆਪਣੇ ਕੋਲ ਰੋਲ ਵਗੈਰਾ ਵੀ ਹੁੰਦੇ ਨੇ, ਜਿਵੇਂ ਆਪਣੇ ਰੈਪ ਹੁੰਦੇ ਨੇ, ਜਿਵੇਂ ਵੈਜ ਰੋਲ, ਕਾਠੀ ਰੋਲ, ਠੀਕ ਹੈ ਜੀ, ਉਹ ਹੁੰਦੇ ਨੇਗੇ, ਪਨੀਰ ਰੋਲ ਵਗੈਰਾ, ਅਤੇ ਸਨੈਕਸ ਦੇ ਵਿੱਚ ਪਨੀਰ ਪਕੌੜਾ, ਵੈਜ ਪਕੌੜਾ ਵੀ ਸਾਰਾ ਕੁਛ ਹੁੰਦਾ ਹੈਗਾ, ਠੀਕ ਹੈ ਨਾ, ਸੈਲਡ, ਦਹੀਂ ਵਗੈਰਾ ਵੀ ਸਾਰੇ ਹੁੰਦੇ, ਡਰਿੰਕਸ ਹੁੰਦੀਆਂ ਨੇ ਸਾਰੀਆਂ ਜਿੰਨੀਆਂ ਕਹਿੰਦੇ ਆਪਾਂ ਸੋਫਟ ਡਰਿੰਕਸ ਹੁੰਦੀਆਂ ਨੇ ਜਿਹੜੀਆਂ, ਠੀਕ ਹੈ ਜੀ।
ਠੀਕ ਹੈ। ਹਾਂ ਹਾਂ ਹਾਂ
ਅਤੇ ਉਸ ਤੋਂ ਇਲਾਵਾ ਆਪਣੇ ਕੋਲੇ ਵੀ ਸਾਰੇ ਪ੍ਰਕਾਰ ਦੀ ਰੋਟੀ ਮਿਲ ਜਾਂਦੀ ਹੈ ਜੀ।
ਠੀਕ ਹੈ।
ਹਾਂਜੀ ਹਾਂ।
ਤੇ ਬਈ ਊਂ ਮੋਟਾ ਮੋਟਾ ਐਂ ਦੱਸ ਦੇ ਵੀ ਰੇਟ ਕੀ ਰਹਿਣ ਵਾਲਾ ਸਾਰੀਆਂ ਚੀਜ਼ਾਂ।
ਰੇਟ ਵੀਰੇ ਸਾਰਿਆਂ ਲਈ ਜਾਇਜ਼ ਰੇਟ ਹੈਗਾ, ਠੀਕ ਹੈ, ਅਤੇ ਆਪਾਂ ਪਲੱਸ ਹਰੇਕ ਚੀਜ਼ ਵਿੱਚ ਸਫਾਈ ਵਰਤਦੇ ਹਾਂ, ਹਰੇਕ ਚੀਜ਼ ਦੀ ਕੁਆਲਿਟੀ ਵਰਤਦੇ ਹੈਗੇ ਜੀ, ਠੀਕ ਹੈ ਨਾ।
ਠੀਕ ਆ। ਜੇ ਮੰਨ ਕੇ ਚੱਲ ਕੋਈ ਫੈਮਿਲੀ ਆ ਗਈ ਹਨਾ, ਤਾਂ ਉਹ ਕਿੰਨੇ ਕੁ ਰੁਪਈਆਂ 'ਚ ਇੱਥੋਂ ਰੱਜ ਕੇ ਜਾ ਸਕਦੀ ਆ?
ਹਾਂਜੀ ਹਾਂਜੀ ਸਰ। ਸਰ ਫੈਮਿਲੀ ਤੁਸੀਂ ਐਂ ਮੰਨ ਕੇ ਚੱਲੋ ਵੀ ਸਾਡੇ ਕੋਲੋਂ ਜੇ ਤੁਸੀਂ 4 ਤੋਂ 5 ਜਣੇ ਸਾਰੇ ਸਾਡੇ ਕੋਲ, ਤੁਸੀਂ ਐਂ ਮੰਨ ਕੇ ਚੱਲੋ ਵੀ ਜਿਵੇਂ ਵੈਜ ਦੇ ਵਿੱਚ ਤੁਸੀਂ ਵੀ ਮੰਨ ਲਓ ਵੀ 500 ਤੋਂ 600 ਰੁਪਈਆ ਜੀ।
ਜੇ 4 ਤੋਂ 5 ਜਣੇ ਆ ਗਏ ਬਸ।
ਹਾਂਜੀ ਹਾਂਜੀ। ਅਤੇ ਨੋਨ ਵੈਜ ਦੇ ਵਿੱਚ ਬੰਦਾ ਵੀ ਮੰਨ ਲਓ 800 ਰੁਪਈਆ।
ਬਸ ਇੰਨੇ ਕੁ 'ਚ 4-5 ਜਣੇ ਖਾ ਸਕਦੇ ਆ ਆਰਾਮ ਨਾਲ।
ਹਾਂਜੀ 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 ਹਾਂਜੀ
ਠੀਕ ਆ। ਜੇ ਕੋਈ ਇਕੱਲਾ ਬੰਦਾ ਆ ਗਿਆ ਫਿਰ ਤਾਂ 100-200 ਨਾਲ ਰੱਜ ਜੂ।
ਹਾਂਜੀ ਹਾਂਜੀ ਵੀਰੇ, ਉਹ 150-200 ਦਾ ਸਿਸਟਮ ਹੋ ਜਾਊਗਾ ਜੀ ਆਪਣਾ ਮੰਨ ਕੇ ਚੱਲੋ।
ਠੀਕ ਆ। ਆਜੋ ਬਈ ਆਪਾਂ ਬਣਦਾ ਦਿਖਾਈਏ ਮਾੜਾ ਜਿਹਾ।
ਹਾਂਜੀ ਹਾਂਜੀ ਹਾਂਜੀ
ਤੇ ਬਾਕੀ ਦੀਆਂ ਬਈ ਆਹ ਲਾਈਟਾਂ ਲੂਟਾਂ ਦੇਖੋ ਨਾ, ਬਾਈ ਨੇ ਕਿੰਨਾ ਸੋਹਣਾ ਸਜਾਇਆ ਹਨਾ। ਲੈ ਬਈ ਹੁਣ ਕਿਚਨ ਦਿਖਾਉਂਦੇ ਆ ਬਾਈ ਦਾ। ਬਾਈ ਇੱਧਰ ਬਣਦਾ ਖਾਣਾ ਆਪਣਾ।
ਹਾਂਜੀ ਹਾਂਜੀ ਵੀਰੇ, ਇੱਧਰ ਬਣਦਾ ਜੀ ਖਾਣਾ ਆਪਣਾ।
ਠੀਕ ਹੈ।
ਹਾਂਜੀ ਹਾਂਜੀ।
ਇਹ ਹੁਣ ਕੀ ਬਣਾ ਰਹੇ ਨੇ ਬਾਈ?
ਇਹ ਵੀਰੇ ਨੂਡਲ ਬਣਾ ਰਹੇ ਨੇਗੇ।
ਅੱਛਾ ਨੂਡਲ, ਕਿਸੇ ਦਾ ਆਰਡਰ ਆਇਆ ਬਾਈ?
ਹਾਂਜੀ ਹਾਂਜੀ ਵੀਰੇ, ਆਰਡਰ ਹੈਗਾ।
ਠੀਕ ਹੈ। ਤੇ ਇੱਧਰ ਆ ਕੀ ਬਣ ਰਿਹਾ ਕਮਲ?
ਇਹ ਪਨੀਰ ਲਬਾਬਦਾਰ ਬਣਾ ਪਨੀਰ।
ਇਹ ਪਨੀਰ ਲਬਾਬਦਾਰ ਬਣਾ ਰਹੇ ਨੇ ਜੀ।
ਅੱਛਾ, ਪਨੀਰ ਲਬਾਬਦਾਰ, ਠੀਕ ਆ।
ਹਾਂਜੀ ਹਾਂਜੀ।
ਤੇ ਬਈ ਹੈ ਕਿੱਥੋਂ ਨੇ ਇਹ ਸ਼ਿਪ?
ਇਹ ਸ਼ੈਫ ਵੀਰੇ ਆਪਣੇ ਕੋਲੇ ਗੜਵਾਲ ਦੇ ਨੇਗੇ, ਗੜਵਾਲੀ ਤੋਂ ਆਏ ਨੇ ਹਿਮਾਚਲ ਦੇ।
ਹੂੰ, ਅੱਛਾ,
ਹਾਂਜੀ।
ਹਿਮਾਚਲ ਤੋਂ ਨੇ, ਇਹ ਨੇਪਾਲ ਤੋਂ ਆ।
ਇਹ ਬਾਈ ਨੇਪਾਲ ਤੋਂ ਨੇ।
ਤੇ ਖਾਣਾ ਬਾਈ ਦਾ ਪੂਰਾ ਸਵਾਦ ਹੁੰਦਾ ਇਹਨਾਂ ਦਾ। ਤੇ ਆਪਾਂ ਹੁਣ ਤਾਹਾਂ ਤੋਂ ਦਿਖਾਈਏ, ਆ ਜਾਓ, ਤਾਹਾਂ ਲੈ ਕੇ ਚੱਲਦੇ ਆ ਬਾਈ ਤੁਹਾਨੂੰ।
ਹਾਂਜੀ ਹਾਂਜੀ ਵੀਰੇ। ਆਪਣੇ ਕੋਲ ਨੂਡਲ ਵਗੈਰਾ ਵੀਰੇ, ਸਪਰਿੰਗ ਰੋਲ, ਮਨਚੂਰੀਅਨ, ਠੀਕ ਹੈ, ਚਾਈਨੀਜ਼ ਦੇ ਵਿੱਚ ਸਾਰੀਆਂ ਆਈਟਮਾਂ ਹੀ ਨੇਗੀਆਂ ਵੈਜ ਦੀਆਂ, ਤੇ ਇਸ ਤਰ੍ਹਾਂ ਹੀ ਨਾਨ ਵੈਜ ਦੇ ਵਿੱਚ ਵੀ ਆਪਣੇ ਕੋਲ ਸਾਰੀਆਂ ਆਈਟਮਾਂ ਮਿਲਦੀਆਂ।
ਹਾਂ ਹਾਂ,
ਤੇ ਉਸ ਤੋਂ ਇਲਾਵਾ ਆਪਣੇ ਕੋਲੇ ਮੰਨ ਕੇ ਚਲੋ ਵੀ ਚਿਕਨ ਦੀਆਂ ਸਾਰੀਆਂ ਆਈਟਮਾਂ ਹੁੰਦੀਆਂ ਨੇ, ਠੀਕ ਹੈ।
ਹੂੰ,
ਤੇ ਉਹਦੇ ਵਿੱਚ ਆਪਣੇ ਕੋਲ ਪਨੀਰ ਦੇ ਵਿੱਚ ਵੀ ਆਪਣੇ ਕੋਲ ਸਾਰੀਆਂ ਆਈਟਮਾਂ ਹੁੰਦੀਆਂ ਨੇਗੀਆਂ ਵੈਜ ਵਾਲਿਆਂ ਖਾਤਰ।
ਠੀਕ ਆ।
ਪਨੀਰ ਟਿੱਕਾ ਵੀ ਹੁੰਦਾ ਹੈ ਤੰਦੂਰ ਦੇ ਵਿੱਚ। ਤੇ ਉਸ ਤੋਂ ਇਲਾਵਾ ਆਪਣੇ ਕੋਲੇ ਤੁਸੀਂ ਮੰਨ ਕੇ ਚੱਲੋ ਵੀ ਜਿਵੇਂ ਕੜਾਹੀ ਪਨੀਰ, ਸ਼ਾਹੀ ਪਨੀਰ, ਪਨੀਰ ਲਬਾਬਦਾਰ, ਪਨੀਰ ਭੁਰਜੀ, ਠੀਕ ਹੈ, ਇਹ ਸਾਰੀਆਂ ਆਈਟਮਾਂ ਹੁੰਦੀਆਂ ਨੇ।
ਹੂੰ
ਦਾਲ ਹੁੰਦੀ ਹੈ, ਦਾਲ ਮੱਖਣੀ, ਠੀਕ ਹੈ, ਦਾਲ ਪੀਲੀ ਦਾਲ, ਯੈਲੋ ਦਾਲ ਕਹਿੰਦੇ ਨੇ ਜਿਹਨੂੰ ਆਪਾਂ ਜੀ।
ਹੂੰ, ਠੀਕ ਆ।
ਸਾਰੀਆਂ ਆਈਟਮਾਂ ਹੁੰਦੀਆਂ ਨੇ ਆਪਣੇ ਕੋਲ।
ਆਜੋ ਬਾਈ, ਤੁਹਾਨੂੰ ਆ ਦਿਖਾ ਦਿੰਨੇ ਆਪਾਂ ਹਾਲ ਆ ਜਿਹੜਾ ਤਾਹਾਂ ਦਾ।
ਹਾਂਜੀ
ਤੇ ਇੱਧਰ ਕਮਲਾ ਆਹ
ਵੀਰੇ, ਆਪਾਂ ਨੇ ਸੈਪਰੇਸ਼ਨ ਰੱਖੀ ਹੋਈ ਹੈ ਕਿ ਚਲੋ ਵੀ ਆਪਾਂ ਵੈਸੇ ਪਰਦੇ ਲਾ ਕੇ ਵੀ ਕਿਸੇ ਨੇ ਵੀ ਮੰਨ ਕੇ ਚਲੋ ਸੈਪਰੇਟ, ਹਾਂ, ਪ੍ਰਾਈਵੇਟ ਬੈਠਣਾ ਗਾ ਕਿਸੇ ਨੇ।
ਜੇ ਕੋਈ ਮੰਨ ਕੇ ਚਲੋ ਪ੍ਰਾਈਵੇਟ ਆਪਣੀ ਹੋਣ, ਪ੍ਰਾਈਵੇਟ ਬੈਠਣਾ, ਉਹ ਵੀ ਚੀਜ਼ ਹੈਗੀ ਇੱਥੇ।
ਹਾਂਜੀ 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 ਵੀਰੇ।
ਤੇ ਬਾਕੀ ਲੋਕੇਸ਼ਨ ਵਧੀਆ। ਫਿਰ ਅਸੀਂ ਇਹਨਾਂ ਨਾਲ ਕਰ ਲਈਏ ਗੱਲਬਾਤ ਜਿਨ੍ਹਾਂ ਨੇ ਖਾਧਾ ਪੀਤਾ, ਇਹਨਾਂ ਨਾਲ ਗੱਲਬਾਤ ਕਰਾਉਂਦੇ ਆ ਬਾਈ ਤੁਹਾਡੀ।
ਹਾਂਜੀ ਹਾਂਜੀ ਵੀਰੇ, ਕਰ ਲਓ ਕਰ ਲਓ ਜ਼ਰੂਰ ਜੀ, ਕੋਈ ਗੱਲ।
ਕੀ ਹਾਲ ਆ ਬਾਈ?
ਹਾਂਜੀ ਹਾਂ, ਠੀਕ ਹੈ ਵੀਰ ਜੀ।
ਬਾਈ ਕਿਹੜਾ ਪਿੰਡ ਆ ਤੁਹਾਡਾ?
ਲੋਕਲ ਹੀ ਇੱਧਰੋਂ ਦਾ।
ਅੱਛਾ, ਧਨੌਲੇ ਤੋਂ ਹੀ ਆ ਬਾਈ।
ਹਾਂਜੀ।
ਆਉਂਦੇ ਰਹਿੰਦੇ ਹੋ Restaurant ਦੇ ਵਿੱਚ?
ਹਾਂਜੀ ਹਾਂ ਵੀਰੇ।
ਅੱਜ ਕੀ ਖਾਧਾ ਬਾਈ ਇੱਥੇ?
ਅੱਜ ਅਸੀਂ ਗ੍ਰੇਵੀ ਲੈਤੀ ਵੀਰੇ।
ਅੱਛਾ, ਗਰੇਵੀ ਲੈਤੀ ਸੀ।
ਹਾਂ।
ਠੀਕ, ਕਿਵੇਂ ਲੱਗੀ?
ਬਹੁਤ ਟੇਸਟੀ ਵੀਰੇ।
ਪੂਰੀ ਵਧੀਆ ਸੀ।
ਹਾਂਜੀ ਹਾਂ ਵੀਰੇ।
ਠੀਕ ਆ। ਉਹ ਮਹੀਨੇ 'ਚ ਕਿੰਨੇ ਕੁ ਵਾਰ ਆ ਜਾਂਦੇ ਹੋ ਇੱਥੇ?
ਮਹੀਨੇ 'ਚ ਵੀਰੇ ਐਂ ਮੰਨ ਕੇ ਚੱਲ ਤੂੰ ਵੀ ਬਸ।
15 ਦਿਨਾਂ ਬਾਅਦ। 15 ਦਿਨਾਂ ਬਾਅਦ, ਮਹੀਨੇ 'ਚ ਦੋ ਕੇ ਤਿੰਨ ਵਾਰੀ ਵੀ ਆ ਜਾਂਦੇ ਹੋਵੋਗੇ।
ਹਾਂ। ਹੂੰ।
ਠੀਕ ਆ ਬਾਈ, ਧੰਨਵਾਦ ਤੁਹਾਡਾ।
ਓਕੇ ਵੀਰੇ।
ਆਜੋ ਬਾਈ, ਹੋਰ ਬਾਈਆਂ ਨਾਲ ਤੁਹਾਡੀ ਗੱਲਬਾਤ ਕਰਾਉਂਦੇ ਹਾਂ।
ਹਾਂ ਹਾਂ ਵੀਰੇ।
ਬਾਈ ਆਹ ਬਾਈਆਂ ਨਾਲ ਕਰਾਉਂਦੇ ਆ ਗੱਲਬਾਤ। ਕੀ ਹਾਲ ਆ ਬਾਈ?
ਵਧੀਆ ਜੀ ਵਧੀਆ।
ਆਹੀ ਲੋਕਲ ਹੀ ਹੋ ਬਾਈ ਤੁਸੀਂ?
ਨਾ ਜੀ, ਮੈਂ ਆਪਣੇ ਗੰਡੂਆਂ ਤੋਂ ਜੀ।
ਅੱਛਾ, ਤੁਸੀਂ ਬਾਈ ਲੋਕਲ ਹੋ? ਤੁਸੀਂ ਬਾਈ ਲੋਕਲ? ਠੀਕ ਆ। ਕੀ ਆਰਡਰ ਕੀਤਾ ਬਾਈ ਹੁਣ?
ਲੋਕ ਹੁਣ ਤਾਂ ਵੀਰੇ ਉਹ ਕਰਿਆ ਸੀ, ਆਪਣੇ ਚਿੱਲੀ ਕਰਿਆ ਸੀ, ਚਿੱਲੀ ਚਿਕਨ।
ਹੂੰ ਹੂੰ,
ਅਤੇ ਹੁਣ ਪਹਿਲਾਂ ਬਹੁਤ ਆਉਂਦੇ ਰਹੇ ਹਾਂ ਅਸੀਂ, ਪਹਿਲਾਂ ਬਹੁਤ ਅਸੀਂ ਨੇ ਮਤਲਬ ਮੇਰੇ ਉਰੇ ਜੀਜਾ ਜੀ ਨੇ, ਅਸੀਂ ਜਦੋਂ ਆਉਂਦੇ ਹੈਗੇ ਉਰੀ ਖਾਂਦੇ ਹੈਗੇ।
ਅੱਛਾ, ਇੱਥੇ ਹੀ ਆ ਕੇ ਖਾਂਦੇ ਹੋ।
ਅਤੇ ਹਾਂ, ਬਹੁਤ ਵਧੀਆ ਆਈਟਮਾਂ ਨੇ ਜੀ, ਬਹੁਤ ਵਧੀਆ ਲੱਗਦਾ ਆ ਕੇ ਉਰੇ।
ਖਾਣ 'ਚ ਸਵਾਦ ਨੇ?
ਖਾਣ 'ਚ ਫੁੱਲ ਸਵਾਦ ਨੇ, ਕੋਈ ਐਂ ਨਹੀਂ ਹੈਗਾ ਵੀ ਕੋਈ ਉਲਾਂਭਾ ਆਵੇ, ਵਧੀਆ ਐਨ ਪੂਰਾ ਸਾਰਾ ਕੰਮ ਹੈ ਜੀ।
ਵਧੀਆ ਨੇ, ਘੈਂਟ ਆ ਨਾ। ਤੇ ਇੱਥੇ ਤੁਸੀਂ ਆਉਂਦੇ ਰਹਿੰਦੇ ਹੋ ਨਾ ਬਾਈ?
ਆਉਂਦੇ ਰਹਿੰਦੇ ਆ ਜੀ।
ਠੀਕ ਆ ਬਾਈ, ਧੰਨਵਾਦ।
ਠੀਕ।
ਇੱਧਰ ਬਾਈ ਆਹ ਬੈਠੇ, ਇਹਨਾਂ ਨਾਲ ਵੀ ਗੱਲਬਾਤ ਕਰਦੇ ਆ। ਕੀ ਹਾਲ ਆ ਬਾਈ?
ਵਧੀਆ ਵੀਰੇ, ਘੈਂਟ ਬਾਈ। 4 ਦਿਨ ਤਾਂ ਪੱਕਾ ਹੀ ਆ।
ਹਾਂ,
ਬੁੱਧਵਾਰ ਨੂੰ ਆਪਣੀ ਬੱਕਰੀਆਂ ਦੀ ਮੰਡੀ ਲੱਗਦੀ ਹੈ ਛੰਨਾ ਰੋਡ ਤੇ ਧਨੌਲੇ।
ਠੀਕ ਹੈ।
ਠੀਕ ਹੈ, ਮੰਡੀ ਤੋਂ ਬਾਅਦ ਅਸੀਂ ਫ੍ਰੀ ਹੋ ਕੇ, ਫ੍ਰੀ ਮਾਈਂਡ ਹੋ ਕੇ ਇੱਥੇ ਬਹਿਣੇ ਆ, ਫਿਰ ਇੰਜੋਏ ਕਰਦੇ ਆ ਸਾਰੇ ਭਾਈ।
ਹੂੰ, ਠੀਕ ਆ ਬਾਈ।
ਹਾਂਜੀ ਵੀਰੇ।
ਅੱਜ ਕੀ ਕੀ ਖਾਧਾ ਬਾਈ?
ਅੱਜ ਅਸੀਂ ਬਾਈ ਪਹਿਲਾਂ ਤਾਂ ਰਾੜਾ ਚਿਕਨ ਖਾਧਾ ਹੈ, ਫਿਰ ਚਿੱਲੀ ਚਿਕਨ ਖਾਧਾ ਹੈ, ਫਿਰ ਉਦੋਂ ਬਾਅਦ ਇਹ ਸਾਡੇ ਕੋਲ ਵੈਸ਼ਨੂੰ ਬਾਈ ਸੀਗੇ, ਤਰਸੇਮ ਵੀਰਾ ਹੋ ਗਿਆ ਤੇ ਆਹ ਹੋ ਗਿਆ, ਇਹ ਭੂਸ਼ਣ ਹੋ ਗਿਆ।
ਹੂੰ ਹੂੰ, ਠੀਕ ਹੈ। ਹਾਂ,
ਇਹ ਨਾ ਤਾਂ ਡਰਿੰਕ ਕਰਦੇ ਨੇ, ਨਾ ਨਾਨ ਵੈਜ ਖਾਂਦੇ ਨੇ, ਤੇ ਇਹਨਾਂ ਨੇ ਆਪਦਾ ਪਨੀਰ ਟਿੱਕਾ, ਪਨੀਰ ਚੀਜ਼ ਚਿੱਲੀ ਜੀ, ਇਹੋ ਜਿਹਾ ਕੁਝ ਮੰਗਾਈ ਗਏ ਨੇ ਇਹ ਬਾਈ।
ਹੂੰ, ਠੀਕ ਆ ਬਾਈ।
ਹਾਂ ਬਾਈ, ਮੈਂ ਤਾਂ ਇੱਥੇ ਗਰਦ ਕਰਤੀ ਉਹਦੀ ਚਿੱਲੀ ਚਿਕਨ ਵਾਲੀ ਤੇ ਰੋਸਟਡ ਵਾਲੀ, ਸਾਰਾ ਮੰਗਾਇਆ ਹਾਫ ਹਾਫ।
ਤੇ ਉਹ ਹਾਂ, ਠੀਕ ਆ ਬਾਈ। ਤੇ ਉਹ ਸਾਰਿਆਂ ਤੋਂ ਵਧੀਆ ਕਿਹੜੀ ਚੀਜ਼ ਲੱਗਦੀ ਤੁਹਾਨੂੰ?
ਕਿਸੇ ਚੀਜ਼ 'ਚ ਕਮੀ ਨਹੀਂ।
ਠੀਕ ਹੈ।
ਤੈਨੂੰ ਮੈਂ ਇੱਕ ਗੱਲ ਹੋਰ ਦੱਸਦਾ, ਪਹਿਲੀ ਗੱਲ, ਕਿਸੇ ਬੰਦੇ ਨੇ ਵੀ ਇੱਥੇ ਆਉਣਾ ਹੈਗਾ, ਆਹ ਕੀ ਆ, ਗੰਡੇ ਵੀ ਕਹਿੰਦੇ ਆਪਾਂ ਇਹਨਾਂ ਨੂੰ।
ਹੂੰ, ਇਹ ਪਿਆਜ਼ ਆ, ਗੰਡੇ ਵੀ ਕਹਿੰਦੇ ਆ।
ਇੱਕ ਇਹ, ਇੱਕ ਆਹ ਕੀ ਆ?
ਇਹ ਚਟਨੀ ਹਰੀ।
ਹਰੀ ਸੌਸ ਕਹਿੰਦੇ ਨੇ, ਕੋਈ ਗ੍ਰੀਨ ਸੌਸ ਕਹਿੰਦਾ ਹਨਾ, ਹਰੀ ਚਟਨੀ। ਦੋਨੇ ਚੀਜ਼ਾਂ ਮੰਗਾ ਲਓ ਸਭ ਤੋਂ ਪਹਿਲਾਂ ਆਉਣ ਤੋਂ, ਠੀਕ ਹੈ?
ਹਾਂ।
ਇਹਦਾ ਟੇਸਟ ਕਰ ਲਓ। ਇਹ ਐਂ ਤੈਨੂੰ ਮੈਂ ਦੱਸ ਵੀ ਦਿੰਦਾ, ਇਹ ਐਂ ਕਰਕੇ ਡਬੋ ਕੇ ਜੇ ਐਂ ਖਾ ਲਓ,
ਹੂੰ।
ਤੁਹਾਨੂੰ ਇੱਥੋਂ ਹੀ ਅੰਦਾਜ਼ਾ ਹੋ ਜੂ ਵੀ ਗਾਹਾਂ ਤੁਹਾਨੂੰ ਕੀ ਮਿਲਣ ਵਾਲਾ ਹੈ।
ਠੀਕ ਹੈ ਵੀ ਕੁਆਲਿਟੀ ਇੱਕ ਨੰਬਰ ਆ।
ਮੈਂ ਕਹਿੰਦਾ ਕੁਆਲਿਟੀ ਦਾ ਪਤਾ ਹੀ ਇੱਥੋਂ ਲੱਗ ਜੂ, ਪਿੰਡ ਦਾ ਗੁਹਾਰਿਆਂ ਤੋਂ ਪਤਾ ਲੱਗ ਜਾਂਦਾ ਹੈ, ਢਾਬੇ ਦਾ ਗੰਢਿਆਂ ਤੋਂ ਪਤਾ ਲੱਗ ਜਾਂਦਾ ਹੈ।
ਗੰਢਿਆਂ ਤੋਂ। ਹਾਂ। ਠੀਕ ਹੈ।
ਠੀਕ ਆ। ਜੇ ਕਿਸੇ ਨੇ ਪਾਰਟੀ ਕਰਨੀ ਹੈ, ਕੋਈ ਕਿੱਟੀ ਪਾਰਟੀ ਹੈ, ਕੋਈ ਛੋਟੀ ਆਪਣੀ ਐਨਵਰਸਰੀਆਂ ਚੱਲਦੀਆਂ ਨੇ, ਮੈਰਿਜ ਐਨਵਰਸਰੀਆਂ, ਹੋਰ ਲਟਰਮ ਪਟਰਮ ਜਿਹੇ ਚੱਲਦੇ ਨੇ ਆਪਣੇ ਹਨਾ ਕਾਰੋਬਾਰ ਦੇ, ਅੱਜ ਕੱਲ੍ਹ ਬਾਹਲਾ ਵੱਡੇ ਪਾਰਟੀਆਂ ਹੋ ਗਈਆਂ ਚੱਲਦੇ ਨੇ।
ਹੂੰ।
ਯਾਰ ਇੱਕ ਵਾਰ ਕਰੋ, ਮੈਂ ਇੰਨਾ ਕੁ ਕਹਿ ਸਕਦਾ ਗਾ ਹਨਾ। ਜੇ ਤਾਂ ਕਿਸੇ ਨੇ ਉਹੀ ਲਾਗ ਡਾਟ ਜੀ ਕਹਿਣਾ ਉਹ ਤਾਂ ਗੱਲ ਵੱਖਰੀ ਆ। ਜੇ ਕਿਸੇ ਨੂੰ ਨਹੀਂ ਪਸੰਦ ਆਇਆ ਖਾਣਾ ਇਹਨਾਂ ਦਾ, ਠੀਕ ਆ, ਬਿੱਲ ਇਹਨਾਂ ਨੂੰ ਦੇ ਆਇਓ, ਪੈਸੇ ਵਾਪਸ ਮੈਥੋਂ ਲੈ ਜਿਓ ਜੇ ਸਵਾਦ ਨਾ ਲੱਗਿਆ।
ਹੂੰ। ਠੀਕ ਹੈ।
ਪਰ ਜੇ ਉਹੀ ਜੈਲਸੀ ਜੀ ਕਹਿਣਾ ਕਿਸੇ ਨੇ ਵੀ ਹਾਂ ਸਵਾਦ ਨਹੀਂ ਵੀ ਪੈਸੇ ਲੈ ਕੇ ਨਾਲੇ ਖਾ ਜਾਈਏ, ਪਰ ਇਹੋ ਜਿਹੇ ਬੰਦੇ ਘੱਟ ਹੁੰਦੇ ਨੇ, ਠੀਕ ਆ।
ਤੇ ਹਾਂ।
ਜਿਹੜੇ ਖਾਣ ਪੀਣ ਦੇ ਸ਼ੌਕੀਨ ਹੁੰਦੇ ਨੇ ਨਾ, ਉਹ ਦੇਖਦੇ ਹੁੰਦੇ ਨੇ ਵੀ ਕੀ ਸਿਸਟਮ ਹੈ।
ਠੀਕ ਹੈ।
ਤੁਹਾਨੂੰ ਮੈਂ ਦੱਸਤੀ ਗੱਲ ਵੀ ਆ ਦੋਨੇ ਚੀਜ਼ਾਂ ਤੋਂ ਪਹਿਲਾਂ ਹੀ ਪਤਾ ਲੱਗ ਜੂ ਤੁਹਾਨੂੰ ਵੀ ਕੀ ਗੱਲ ਹੈ, ਕੀ ਬਾਤ ਹੈ।
ਹੂੰ। ਬਸ।
ਔਰ ਜਿਹੜੇ ਮੈਨੂੰ ਨੌ ਜੇ ਘੱਟ ਆਉਂਦੇ ਨੇ ਲੈਣੇ ਇਹੋ ਜਿਹੀ ਚੀਜ਼ਾਂ ਦੇ, ਆਹ ਤੈਂ ਵੀ ਪੀਤਾ ਹੀ ਆ ਹੁਣ, ਆਹਾ ਕਿਵੇਂ ਲੱਗਾ ਦੱਸ?
ਹੂੰ। ਮੈਨੂੰ ਤਾਂ ਪੂਰਾ ਘੈਂਟ ਲੱਗਿਆ ਇਹ। ਪਿਸਤੋ ਪਤਾ ਨਹੀਂ ਕੀ ਸੀਗਾ ਇਹ।
ਹਾਂ, 9 ਵਜੇ ਮੈਨੂੰ ਘੱਟ ਆਉਂਦੇ ਨੇ ਲੈਣੇ।
ਹੂੰ।
ਤੂੰ ਬਸ ਚੀਜ਼ਾਂ ਤੈਨੂੰ ਐਂ ਦੱਸਤੀ ਵੀ ਇੱਥੇ ਸਨੈਕਸ ਜਿਹੜਾ ਮਰਜ਼ੀ ਲੈ ਲੈ, ਨਾਨ ਵੈਜ ਦੀ ਆਈਟਮ ਜਿਹੜੀ ਮਰਜ਼ੀ ਲੈ ਲੈ, ਵੈਜ 'ਚ ਖਾਣਾ ਖਾਣਾ ਹੈ, ਸੁਬਹ ਦਾ ਨਾਸ਼ਤਾ ਖਾਣਾ ਹੈ, ਨਾਸ਼ਤਾ ਕਰਨਾ ਹੈ ਹਨਾ, ਤੇ ਤੂੰ ਐਂ ਹਿਸਾਬ ਲਾ ਲੈ ਕੜਾਹੀ ਪਨੀਰ, ਮਿਕਸ ਵੈਜ, ਵੈਸ਼ਨੂੰ ਬੰਦੇ ਨੇ ਜਿਹੜੀ ਵੀ ਰੋਟੀ ਟੁੱਕ ਖਾਣੀ ਹੈ, ਜਿਹੜਾ ਕੁਛ ਮਰਜ਼ੀ ਖਾ ਲਓ ਇੱਥੇ ਆ ਕੇ, ਔਰ ਇੱਕ ਤੋਂ ਇੱਕ ਹੋਊਗਾ, ਇਹ ਵੀ ਗੱਲ ਹੈ।
ਹੂੰ। ਠੀਕ ਆ ਬਾਈ। ਠੀਕ ਹੈ।
ਬਾਕੀ ਮੁੰਡਿਆਂ ਦਾ ਸੁਭਾਅ ਤੇ ਬੰਦਿਆਂ ਦੀ ਬੋਲਣੀ ਚੱਲਣੀ ਤੇ ਉਹ ਆਪਣਾ ਡੀਲਿੰਗ ਇੰਨੀ ਘੈਂਟ ਆ ਯਾਰ, ਤੈਨੂੰ ਦੇਖ ਕੇ ਪਤਾ ਲੱਗੂ। ਇੱਕ ਹੋਰ ਤੈਨੂੰ ਹੋਰ ਦੱਸਦਾ, ਤੂੰ ਆ ਦਿਖਾ ਦੇ ਧਨੌਲੇ ਦੇ ਵਿੱਚ, ਮੇਰੇ ਖਿਆਲ ਦੇ ਵਿੱਚ Dhanaula ਬਹੁਤ ਵੱਡਾ ਸਾਡਾ, ਇਹ ਇਹੋ ਜਿਹਾ ਬੈਠਣ ਵਾਲਾ ਜੁਗਾੜ ਕਿਤੇ ਹੈ ਹੀ ਨਹੀਂ, ਬੜਾ ਸਿਰਾ ਬਣਿਆ ਹੋਇਆ ਯਾਰ।
ਹੂੰ। ਨਹੀਂ ਹੈਗਾ ਨਾ।
ਮੈਂ ਤਾਂ ਇਹ ਕਹਿਣਾ ਵੀ ਇਹਦੀ ਸਪੋਰਟ ਤਾਂ ਕਰਿਓ ਜੇ ਤੁਹਾਨੂੰ ਖਾਣਾ ਪਾਣਾ ਪਸੰਦ ਆਇਆ ਤਾਂ ਕਰਿਓ, ਨਹੀਂ ਜਮਾਂ ਐ ਬੋਲ ਕੇ ਜਾਇਓ ਵੀ ਇਹ ਤਾਂ ਬੇਕਾਰ ਸੀ।
ਠੀਕ ਹੈ।
ਹਾਂਜੀ ਬਾਈ।
ਕਮਲ ਬਾਈ, ਲਾਸਟ ਦੇ ਵਿੱਚ ਫਿਰ ਕੀ ਕਹਿਣਾ ਚਾਹੁੰਦਾ? ਮੈਂ ਬਾਈਆਂ ਨਾਲ ਵੀ ਗੱਲਬਾਤ ਕੀਤੀ ਹੈ ਨਾ ਜਿਹੜੇ ਆਏ ਹੋਏ ਸੀਗੇ ਖਾਣ ਪੀਣ ਲਈ, ਤਾਂ ਸਾਰਿਆਂ ਦਾ ਵਧੀਆ ਰਿਵਿਊ ਮਿਲਿਆ।
ਹਾਂਜੀ ਹਾਂਜੀ ਵੀਰੇ, ਹਾਂਜੀ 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 ਵੀਰੇ।
ਤੂੰ ਲਾਸਟ ਦੇ ਵਿੱਚ ਕੀ ਕਹਿਣਾ ਚਾਹੁੰਦਾ, ਉਹਦੇ ਬਾਰੇ ਦੱਸ ਦੇ।
ਵੀਰੇ ਇਸ ਤੋਂ ਇਲਾਵਾ ਆਪਣੇ ਕੋਲ, ਠੀਕ ਹੈ ਨਾ, ਜੇ ਕਿਸੇ ਨੇ ਬਰਥਡੇ ਪਾਰਟੀ ਕਰਨੀ ਹੈ, ਠੀਕ ਹੈ ਨਾ, ਕਿਸੇ ਨੇ ਐਨੀਵਰਸਰੀ ਦੀ ਪਾਰਟੀ ਕਰਨੀ ਹੈਗੀ, ਠੀਕ ਹੈ, ਕੋਈ ਕਿੱਟੀ ਪਾਰਟੀ ਹੁੰਦੀ ਹੈ, ਅਸੀਂ ਉਹਦੇ ਲਈ ਵੀ ਇਹਨੂੰ ਅਵੇਲੇਬਲ ਕਰਵਾ ਦਿੰਦੇ ਹੈਗੇ।
ਹੂੰ। ਹੂੰ। ਹੂੰ।
ਵੀ ਜਿਹੜਾ ਹਾਲ ਹੁੰਦਾ ਗਾ, ਵੀ ਕਿਸੇ 30-40 ਬੰਦੇ ਦੀ ਕੋਈ ਪਾਰਟੀ ਕਰਨੀ ਹੈ, ਕੋਈ ਸ਼ਗਨ ਦਾ ਪ੍ਰੋਗਰਾਮ ਆ ਕਿਸੇ ਦਾ ਕੋਈ, ਆਪਾਂ ਉਹ ਵੀ ਕਰਵਾ ਦਿੰਦੇ ਹੈਗੇ।
ਠੀਕ ਹੈ। ਹੂੰ। ਉਹ ਵੀ ਹੋ ਜਾਊਗਾ। ਠੀਕ ਹੈ।
ਹਾਂਜੀ ਹਾਂ।
ਤੇ ਬਾਕੀ ਗੱਲਬਾਤ ਤੁਹਾਨੂੰ ਬਾਈ ਵੀਡੀਓ ਦੇ ਵਿੱਚ ਪਤਾ ਲੱਗ ਗਈ ਹੋਊ। ਜੇ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ ਤੇ ਬੰਦੇ ਦੀ ਸਪੋਰਟ ਵੱਧ ਤੋਂ ਵੱਧ ਕਰਿਓ ਬਾਈ।
ਹਾਂਜੀ ਹਾਂਜੀ। ਤੇ ਵੀਰੇ ਇੱਕ ਤੁਹਾਨੂੰ ਸਾਰਿਆਂ ਨੂੰ ਜਿਵੇਂ ਰਿਕੁਐਸਟ ਆ ਗਈ ਵੀ ਮੰਨ ਕੇ ਚਲੋ ਬਾਈ ਵੀ ਬਾਹਰਲੇ ਦੇਸ਼ਾਂ ਦੀ ਭੀੜ ਨੂੰ ਛੱਡ ਕੇ, ਦੌੜ ਨੂੰ ਛੱਡ ਕੇ, ਉਹ ਦੌੜ ਨੂੰ ਛੱਡ ਕੇ, ਠੀਕ ਹੈ ਨਾ, ਬਸ ਅਸੀਂ ਇੱਧਰ ਕੰਮ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂਗੇ।
ਹੂੰ, ਸਹੀ ਗੱਲ ਆ ਬਾਈ ਇਹ ਤਾਂ।
ਤੇ ਕਿਰਪਾ ਕਰਕੇ ਵੀਰੇ, ਜੇ ਤੁਸੀਂ ਭਰਾ ਸਾਥ ਦਿਓਗੇ ਤਾਂ ਹੀ ਅਸੀਂ ਅੱਗੇ ਵਧਾਂਗੇ, ਠੀਕ ਹੈ।
ਹੂੰ,
ਨਹੀਂ ਤਾਂ ਸਾਡਾ ਵੀ, ਠੀਕ ਹੈ, ਵੀ ਮੰਨ ਲਓ 2-3 ਮਹੀਨੇ ਦੇ ਵਿੱਚ ਬੰਦੇ ਦਾ ਮਨ ਮੁੜਨ ਲੱਗ ਜਾਂਦਾ ਹੁੰਦਾ, ਠੀਕ ਹੈ ਨਾ। ਬੰਦਾ ਮਿਹਨਤ ਕਰਦਾ, ਜਦੋਂ ਬੰਦੇ ਨੂੰ ਲੱਗਦਾ ਹੁੰਦਾ ਵੀ ਠੀਕ ਹੈ ਸਾਡੀ ਮਿਹਨਤ ਨਾਲ ਮੁੱਲ ਨਹੀਂ ਪੈ ਰਿਹਾ ਹੈਗਾ, ਤਾਂ ਉਹ ਚੀਜ਼ ਦਾ ਵੀ ਫਰਕ ਬਹੁਤ ਪੈ ਜਾਂਦਾ ਹੈਗਾ, ਠੀਕ ਹੈ ਨਾ।
ਠੀਕ ਆ। ਲਓ ਬਾਈ, ਬਾਈ ਦੀ ਸਪੋਰਟ ਬਾਈ ਵੱਧ ਤੋਂ ਵੱਧ ਕਰਿਓ।
ਬੰਦੇ ਦੇ ਦਿਲ ਦੇ ਉੱਪਰ ਸੱਟ ਵੱਜਦੀ ਹੈਗੀ ਇਹ ਚੀਜ਼। ਹਾਂਜੀ ਹਾਂਜੀ, ਤੇ
ਜਿੰਨੇ ਵੀ Dhanaula ਦੇ ਨੇੜੇ ਨੇੜੇ ਦੇ ਪਿੰਡ ਨੇ, ਤਾਂ ਬਾਈ ਲਵੇ ਬਾਈ ਇੱਕ ਵਾਰ ਤਾਂ ਜ਼ਰੂਰ ਆ ਕੇ ਵਿਜ਼ਿਟ ਕਰਿਓ ਵੀ ਖਾਣ ਪੀਣ ਤੁਹਾਨੂੰ ਕਿਵੇਂ ਲੱਗਿਆ। ਠੀਕ ਆ ਬਾਈ ਕਮਲ, ਧੰਨਵਾਦ ਤੁਹਾਡਾ।
ਹਾਂਜੀ, ਠੀਕ ਹੈ ਜੀ ਵੀਰੇ, ਓਕੇ।